ਘੜਿਆ ਝਨਾਂ ਦੇ ਉੱਤੋਂ ਲਾ ਦੇ ਪਾਰ ਵੇ, ਕਿੱਥੇ ਆ ਕੇ ਕਰਮਾਂ ਨੇ ਦਿੱਤੀ ਮਾਰ ਵੇ। ਦੇਖੋ ਹਾਂ, ਦੇਖਿਓ ਸਮਾਂ ਇੱਕ ਵਿਦਇਨ ਫਿਊ ਸੈਕਿੰਡ, ਹਰਪ੍ਰੀਤ ਸਿੰਘ, ਮਿਨੀ ਸੈਕਿੰਡ ਦੇ ਵਿੱਚ ਦੁਨੀਆ ਚੇਂਜ ਹੋ ਜਾਂਦੀ ਆ। ਆਓ ਦੇਖਿਓ, ਇਸ ਸਮੇਂ ਹਰਜੋਤ ਭੰਡਾਲ ਕਬੱਡੀ ਪਾ ਰਿਹਾ, ਪਈ ਹੋਈ ਕਬੱਡੀ, ਉਹ ਅਬਦੁੱਲਾ ਰਾਜਪੂਤ, ਅਬਦੁੱਲਾ ਰਾਜਪੂਤ ਦੂਜੇ ਪਾਸੇ।
ਸਰਗੋਧੇ ਵਾਲਾ, ਸਰਗੋਧੇ ਵਾਲਾ, ਸਰਗੋਧੇ ਵਾਲਾ।
ਹਰਜੋਤ, ਹਰਜੋਤ, ਹਰਜੋਤ ਤੇ ਰਾਜਪੂਤ, ਰਾਜਪੂਤ, ਟੱਕਰ ਸਿਰੇ
ਦੀ। ਪੁਆਇੰਟ ਕਿਹਦਾ ਜੀ, ਇਹ ਸਮੇਂ ਨੇ ਦੱਸਣਾ, ਪਰ ਸਪੋਰਟਸਮੈਨਸ਼ਿਪ ਦੀ ਭਾਵਨਾ ਹੋਣੀ ਚਾਹੀਦੀ ਆ, ਉਹ ਭਾਵੇਂ ਰੇਡਰ ਆ ਭਾਵੇਂ ਸਟਾਪਰ ਆ। ਕਬੱਡੀ ਆ। ਉਧਰ ਸਾਡੇ ਵੀਰ ਲੱਕੀ ਡਰਾਈਵਿੰਗ ਸਕੂਲ ਵਾਲੇ ਵੀਰ ਦਾ ਵੀ ਧੰਨਵਾਦ, ਕੁਲਵੀਰ ਸਿੰਘ ਜੀ ਕੁਆਲਿਟੀ ਫਾਸਟ ਵਾਲੇ, ਜਿਨ੍ਹਾਂ ਵੱਲੋਂ ਅੱਜ ਸਰਜੀਤ ਸਿੰਘ ਜੀ ਕਕਰਾਲੀ ਦਾ ਮਾਨ ਸਨਮਾਨ ਕੀਤਾ ਜਾਣਾ। ਸਾਬੀ ਸੋਤਾ ਜੀ, ਜਨਾਬ ਮੱਖਣ ਅਲੀ ਜੀ ਦਾ ਮਾਨ ਸਨਮਾਨ $1100 ਦੀ ਨਕਦ ਰਾਸ਼ੀ ਦੇ ਨਾਲ। ਗਿਆਨ ਵਿਣਗ ਜੀ, ਸਨੀ ਸੋਤਾ ਜੀ ਬੜਾ ਪਿੰਡ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਧਰਮਜੀਤ ਸਿੱਧੂ ਜੀ ਪ੍ਰਧਾਨ, ਰਿੰਪੀ ਗਿੱਲ ਜੀ।
ਪੰਜਾਬ ਟਾਈਗਰ ਨਨਕਾਣਾ ਸਾਹਿਬ ਦੀ ਟੀਮ।
ਉਧਰ
ਬੱਬਰ ਸ਼ੇਰ ਆਇਆ ਕਬੱਡੀ ਦਾ, ਘਰ ਦੀ ਗੱਲ ਸੋਹਣਿਆ।
ਮਲਸੀਆਂ ਵਾਲਾ ਕੁਲਜੀਤਾ ਸਾਡਾ ਵੀਰ ਦੁਨੀਆ ਦਾ ਸੁਪਰਸਟਾਰ ਆਇਆ। ਐਂਡੀ ਜੱਸੜ ਤੇ ਗੁਰਪ੍ਰੀਤ ਢੇਸੀ ਦੇ ਵੱਲੋਂ ਕੁਲਜੀਤੇ ਦੇ ਮਾਨ ਸਨਮਾਨ ਵੀ ਵੱਡੇ ਹੋਏ ਆ। ਉਧਰ ਕੁਲਵੰਤ ਸੇਖੋਂ ਵੀ ਆਇਆ ਹੋਇਆ। ਕਦੋਂ ਬਦਲ ਜੇ ਮੌਸਮ, ਸਭ ਗੂਗਲ ਤੇ ਆ ਜਾਂਦਾ ਆ, ਲੋਕ ਬਦਲਦੇ ਕਿਉਂ ਗੂਗਲ ਤੇ ਆਉਂਦੇ ਨਹੀਂ? ਕੁਲਵੰਤ ਸਾਡਾ ਵੀਰ ਬਹੁਤ ਵਧੀਆ ਗਾਣਾ ਗਾਇਆ, ਲੋਕਾਂ ਨੇ ਪਸੰਦ ਕੀਤਾ। ਉਧਰ ਛੰਨਾ ਵਾਲੇ ਨੇ ਅੰਬਾ ਫੜ ਲਿਆ, ਸੁਰ ਸਿੰਘ ਦਾ ਅੰਬਾ, ਤਗੜਾ ਜੱਫਾ ਲੱਗ ਗਿਆ।
ਸਿਰੇ ਦਾ ਜੱਫਾ ਲਾ ਗਿਆ ਅਮਰ ਛੰਨਾ ਵਾਲੇ। ਸੰਦੀਪ ਕਾਬੜ ਦੇ ਸੰਦੀਪ ਖਟਲੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸੰਦੀਪ ਬੁਰਜ, ਹਰੀ ਸਿੰਘ ਹਾਂਸ ਪੈਟੀਓ ਰੇਲਿੰਗ ਵਾਲੇ ਵੀਰਾਂ ਦਾ। ਲਓ ਜੁੜੀਏ, ਇਸ ਸਮੇਂ ਫੇਰ ਰੁਪਿੰਦਰ ਸਿੰਘ ਦੋਦੇ ਦਾ ਅਗਲੀ ਕਬੱਡੀ ਪਾ ਰਿਹਾ। ਪੈਂਦੀ ਆ ਕਬੱਡੀਆਂ ਨੇ ਚੜ੍ਹ ਚੜ੍ਹ ਕੇ, ਵੇਖਦਾ ਜ਼ਮਾਨਾ ਸਾਰਾ ਖੜ ਖੜ ਕੇ, ਦੁਨੀਆ ਖੜ ਕੇ, ਬੈਠ ਕੇ, ਪੱਬਾਂ ਭਾਰ ਹੋ ਕੇ। ਹਰਪ੍ਰੀਤ ਸਿੰਘ ਟੱਕਰ ਹੋ ਗਈ। ਰਾਜ ਸਿੰਘ ਪੀਜੇ ਵਾਲਿਆਂ ਦਾ ਵੀ ਧੰਨਵਾਦ ਕਰ ਦਈਏ, ਪਰ ਜੁੜੀਏ ਕਬੱਡੀ ਨਾਲ। ਉਧਰ ਪੀਜੇ ਦੀ ਗੱਲ ਫੇਰ, ਗੱਲ ਕਬੱਡੀ ਦੀ, ਗੱਲ ਰਾਜਪੂਤ ਦੀ, ਗੱਲ ਰੁਪਿੰਦਰ ਦੀ, ਗੱਲ ਵੈਨਕੂਵਰ ਦੀ, ਗੱਲ ਪੰਜਾਬ ਟਾਈਗਰ ਨਨਕਾਣਾ ਸਾਹਿਬ ਦੀ, ਭਰੀ ਹੋਈ ਬਗਲ ਦੀ, ਲੱਗਦੀ ਹੋਈ ਕੋਸ਼ਿਸ਼ ਦੀ।
ਪੁਆਇੰਟ ਰਾਜਪੂਤ ਦਾ।
ਓ ਸਵਾਦ ਕਬੱਡੀ ਦਾ।
ਬਾ ਗੱਭਰੂਆ, ਬਾ ਗੱਭਰੂਆ, ਬਾ ਗੱਭਰੂਆ।
ਸੀਡਰ ਵਾਲਾ ਸਾਡਾ।
ਸੁੱਖੇ ਕੱਢ $100 ਰਾਜਪੂਤ ਦੇ ਲਈ, ਸਾਡਾ ਵੀਰ ਸੁੱਖਾ ਢਾਲੀਵਾਲ ਰਾਊਕੇ।